ਮੁੰਡਾ ਸਿੱਖ ਗਿਆ ਲੀਡਰੀ ਕਰਨੀ ਤੇ ਗੰਜਿਆਂ ਨੂੰ ਕੰਘੇ ਵੇਚਦਾ।
ਹਾਏ ਹਾਏ ਹਾਏ, ਵਾਹ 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 ਵਾਹ।
ਸੱਠ ਲੱਖ 'ਚ ਚੜੀ ਸਰਪੰਚੀ, ਸੱਠ ਲੱਖ 'ਚ ਚੜੀ ਸਰਪੰਚੀ ਤੇ ਵੋਟਾਂ ਪਈਆਂ ਘੁੰਡ ਕੱਢ ਕੇ।
ਓਏ ਹੋਏ ਹੋਏ ਹੋਏ।
ਹੋ ਗਈ ਹਜਮ ਗ੍ਰਾਂਟ ਸਾਡੇ ਪਿੰਡ ਦੀ, ਹੋ ਗਈ ਹਜਮ ਗ੍ਰਾਂਟ ਸਾਡੇ ਪਿੰਡ ਦੀ ਤੇ ਸਿਵਿਆਂ ਦੀ ਕੰਧ ਬਲ ਕੇ।
ਵਾਹ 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 ਵਾਹ।
ਭ੍ਰਿਸ਼ਟਾਚਾਰ ਦੀ ਬਿਮਾਰੀ ਐਸੀ ਫੈਲੀ, ਭ੍ਰਿਸ਼ਟਾਚਾਰ ਦੀ ਬਿਮਾਰੀ ਐਸੀ ਫੈਲੀ ਤੇ ਰੋਗੀ ਹੋ ਗਿਆ ਸਿਹਤ ਮੰਤਰੀ। ਭ੍ਰਿਸ਼ਟਾਚਾਰ ਦੀ ਬਿਮਾਰੀ ਐਸੀ ਫੈਲੀ ਤੇ ਰੋਗੀ ਹੋ ਗਿਆ ਸਿਹਤ ਮੰਤਰੀ। ਖੂਨ ਪੀ ਗਈ ਮਹਿੰਗਾਈ ਸਾਡਾ ਚੰਦਰੀ, ਧਿਆਨ ਦਿਓ, ਖੂਨ ਪੀ ਗਈ ਮਹਿੰਗਾਈ ਸਾਡਾ ਚੰਦਰੀ ਤੇ ਖੂਨਦਾਨ ਕਿੱਥੋਂ ਕਰੀਏ, ਖੂਨਦਾਨ ਕਿੱਥੋਂ ਕਰੀਏ?
ਖੂਨ ਪੀ ਗਈ, ਕਿਆ ਬਾਤ ਹੈ, ਵਾਹ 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 ਵਾਹ, ਕੀ ਬਾਤ ਹੈ।
ਸਾਡਾ ਮਾਸਟਰ ਸਕੂਲੇ ਨਹੀਂ ਆਇਆ, ਸਾਡਾ ਮਾਸਟਰ ਸਕੂਲੇ ਨਹੀਂ ਆਇਆ ਤੇ ਠੇਕੇ ਦਾ ਕਰਿੰਦਾ ਆ ਗਿਆ।
ਹਾਏ ਹਾਏ ਹੋਏ ਹੋਏ, ਵਾਹ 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 ਵਾਹ।
ਕਾਮਰੇਡਾਂ ਨੇ ਗੋਗੜਾਂ ਛੱਡੀਆਂ, ਕਾਮਰੇਡਾਂ ਨੇ ਗੋਗੜਾਂ ਛੱਡੀਆਂ ਤੇ ਚੰਦਰਾ ਜ਼ਮਾਨਾ ਆ ਗਿਆ।
ਗੋਗੜਾਂ ਛੱਡੀਆਂ, ਜਵਾਬ ਨਹੀਂ, ਵਾਹ।
ਕਾਮਰੇਡਾਂ ਨੇ ਗੋਗੜਾਂ ਛੱਡੀਆਂ ਤੇ ਚੰਦਰਾ ਜ਼ਮਾਨਾ ਆ ਗਿਆ। ਉੱਚਾ ਉੱਠੇਗੀ ਉੱਚੀ ਅੱਡੀ ਪਹਿਨ ਕੇ,
ਹੂੰ
ਉੱਚਾ ਉੱਠੇਗੀ ਉੱਚੀ ਅੱਡੀ ਪਹਿਨ ਕੇ, ਨੀ ਬੌਣੇ ਜੇ ਖਿਆਲਾਂ ਵਾਲੀਏ, ਨੀ ਬੌਣੇ ਜੇ ਖਿਆਲਾਂ ਵਾਲੀਏ।
ਵਾਹ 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 ਵਾਹ।
ਸੁਬਾ ਉੱਠ ਕੇ ਗੁਰੂ ਦਾ ਨਾਮ ਜਪੀਦਾ,
ਸੁਬਹ ਉੱਠ ਕੇ ਗੁਰੂ ਦਾ ਨਾਮ ਜਪੀਦਾ,
ਸੁਬਾ ਉੱਠ ਕੇ ਗੁਰੂ ਦਾ ਨਾਮ ਜਪੀਦਾ ਤੇ ਬਿਜਲੀ ਦੀ ਕੁੰਡੀ ਪੱਟ ਕੇ।
ਵਾਹ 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 ਵਾਹ।
ਸਾਨੂੰ ਨਾਮ ਦਾ ਜਹਾਜ਼ ਦੇ ਕੇ ਬਾਬੇ,
ਨਾਮ ਦਾ ਜਹਾਜ਼ ਦੇ ਕੇ ਬਾਬੇ,
ਸਾਨੂੰ ਨਾਮ ਦਾ ਜਹਾਜ਼ ਦੇ ਕੇ ਬਾਬੇ ਹਵਾਈ ਜਹਾਜ਼ ਆਪ ਚੜ ਗਏ।
ਕੀ ਬਾਤ ਹੈ, ਵਾਹ ਵਾਹ ਵਾਹ। ਸਾਨੂੰ ਨਾਮ ਦਾ ਜਹਾਜ਼,
ਸਾਨੂੰ ਨਾਮ ਦਾ ਜਹਾਜ਼ ਦੇ ਕੇ ਬਾਬੇ, ਸਾਨੂੰ ਨਾਮ ਦਾ ਜਹਾਜ਼ ਦੇ ਕੇ ਬਾਬੇ ਹਵਾਈ ਜਹਾਜ਼ ਆਪ ਚੜ ਗਏ।
ਹਵਾਈ ਜਹਾਜ਼,
ਹਾਏ ਹਾਏ।
ਫੁੱਟ ਪਾਥਾਂ ਤੇ ਸੌਣ ਮੇਰੇ ਲੋਕੀ, ਫੁੱਟ ਪਾਥਾਂ ਤੇ ਸੌਣ ਮੇਰੇ ਲੋਕੀ, ਉਹ ਚੰਦ ਤੇ ਪਲਾਟ ਕੱਟ ਗਏ।
ਵਾਹ।
ਧੀਆਂ ਸਗਨ ਸਕੀਮਾਂ ਨੂੰ ਉਡੀਕਣ।
ਮੁਕਰਰ ਵਾਲੀ ਮੁਕਰਰ।
ਸਾਨੂੰ ਨਾਮ ਦਾ ਜਹਾਜ਼ ਦੇ ਕੇ ਬਾਬੇ, ਸਾਨੂੰ ਨਾਮ ਦਾ ਜਹਾਜ਼ ਦੇ ਕੇ ਬਾਬੇ ਹਵਾਈ ਜਹਾਜ਼ ਆਪ ਚੜ ਗਏ।
ਕੁੰਡੀ ਵਾਲਾ ਦੀ ਸੁਣਾਓ ਜੀ।
ਜਗਰਾਤੇ।
ਸਵੇਰ ਉੱਠ ਕੇ ਗੁਰੂ ਦਾ ਨਾਮ ਜਪੀਦਾ, ਕਿਰਪਾ ਕਰਕੇ ਧਿਆਨ ਦਿਓ।
ਸੁਬਹ ਉੱਠ ਕੇ।
ਸਵੇਰ ਉੱਠ ਕੇ ਗੁਰੂ ਦਾ ਨਾਮ ਜਪੀਦਾ ਤੇ ਬਿਜਲੀ ਦੀ ਕੁੰਡੀ ਪੱਟ ਕੇ
ਹਾਏ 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 ਹਾਏ,
ਸਾਨੂੰ ਨਾਮ ਦਾ ਜਹਾਜ਼ ਦੇ ਕੇ ਬਾਬੇ, ਸਾਨੂੰ ਨਾਮ ਦਾ ਜਹਾਜ਼ ਦੇ ਕੇ ਬਾਬੇ ਹਵਾਈ ਜਹਾਜ਼ ਆਪ ਚੜ੍ਹ।
ਆਪ ਚੜ ਗਏ।
ਫੁੱਟਪਾਥਾਂ ਤੇ ਸੌਣ ਮੇਰੇ ਲੋਕੀ, ਫੁੱਟਪਾਥਾਂ ਤੇ ਸੌਣ ਮੇਰੇ ਲੋਕੀ, ਉਹ ਚੰਦ ਤੇ ਪਲਾਟ ਕੱਟ ਗਏ।
ਓਏ ਹੋਏ
ਧੀਆਂ ਸਗਨ ਸਕੀਮਾਂ ਨੂੰ ਉਡੀਕਣ, ਧੀਆਂ ਸਗਨ ਸਕੀਮਾਂ ਨੂੰ ਉਡੀਕਣ ਤੇ ਕੁੱਛੜ ਨਿਆਣੇ ਚੱਕ ਕੇ।
ਹਾਏ ਹਾਏ, ਕੁੱਛੜ ਨਿਆਣੇ ਚੱਕ ਕੇ। ਓਏ ਹੋਏ,
ਤਾਜ ਮਹਿਲ ਦੀ ਤਾਜ਼ਗੀ ਚੁੱਭਦੀ, ਕਿਰਪਾ ਕਰਕੇ ਧਿਆਨ ਦਿਓ।
ਵਾਹ ਵਾਹ,
ਬਹੁਤ ਖੂਬ, ਵਾਹ।
ਤਾਜ ਮਹਿਲ ਦੀ ਤਾਜ਼ਗੀ ਚੁੱਭਦੀ, ਮੈਂ ਦੇਖਾ ਜਦੋਂ ਝੁੱਗੀ ਝੌਂਪੜੀ, ਮੈਂ ਦੇਖਾ ਜਦੋਂ ਝੁੱਗੀ ਝੌਂਪੜੀ।
ਵਾਹ ਵਾਹ, ਚੁੱਕੀ ਜਾਓ। ਵਾਹ ਵਾਹ,
ਅਖੰਡ ਪਾਠ ਦੇ ਪਿੱਛੋਂ ਜਗਰਾਤਾ, ਅਖੰਡ ਪਾਠ ਦੇ ਪਿੱਛੋਂ ਜਗਰਾਤਾ ਤੇ ਕੋਠੀ ਵਾਲੇ ਜਥੇਦਾਰਾਂ ਦੇ, ਕੋਠੀ ਵਾਲੇ ਜਥੇਦਾਰ।
ਆਏ ਹਾਏ, ਜਥੇਦਾਰਾਂ ਦੇ।
ਹੁਣ ਸਭ ਕੁਝ ਰਲ ਗੱਡ ਹੋ ਗਿਆ। ਘਰੇ ਛੱਡ ਕੇ ਰੁਲਦੀਆਂ ਮਾਵਾਂ, ਘਰੇ ਛੱਡ ਕੇ ਰੁਲਦੀਆਂ ਮਾਵਾਂ, ਅਸੀਂ ਚੱਲੇ ਮਾਤਾ ਦੇਵੀ ਦੇ, ਅਸੀਂ ਚੱਲੇ ਮਾਤਾ ਦੇਵੀ।
ਓਏ ਕਿਆ ਵਿਅੰਗ ਨੇ ਬਾਬੇ, ਵਾਹ ਵਾਹ।
ਮੁੰਡਾ ਕੰਨਾਂ 'ਚ ਪਲੱਗ ਡਾਈ ਰੱਖਦਾ,
ਹੂੰ ਮੁੰਡਾ ਕੰਨਾਂ 'ਚ ਪਲੱਗ ਦੇ ਹੀ ਰੱਖ।
ਮੁੰਡਾ ਕੰਨਾਂ 'ਚ ਪਲੱਗ ਡਾਈ ਰੱਖਦਾ ਤੇ ਚੰਡੀਗੜ੍ਹੋਂ ਆਇਆ ਪੜ੍ਹ ਕੇ, ਚੰਡੀਗੜ੍ਹੋਂ ਆਇਆ ਪੜ੍ਹ ਕੇ।
ਆਏ ਪੜ ਕੇ।
ਅੱਜ ਕੱਲ ਅਜਿਹਾ ਹੀ ਵਾਪਰ ਰਿਹਾ। ਬੁੱਢੇ ਬੁੱਢੀ ਤਾਂ ਨਰੇਗਾ ਤੇ ਦਿਹਾੜੀ, ਬੁੱਢੇ ਬੁੱਢੀ ਤਾਂ ਨਰੇਗਾ ਤੇ ਦਿਹਾੜੀ ਤੇ ਮੁੰਡੇ ਦੇ ਮੋਬਾਈਲ ਹੱਥਾਂ 'ਚ, ਮੁੰਡੇ ਦੇ ਮੋਬਾਈਲ ਹੱਥਾਂ 'ਚ।
ਆਏ ਹਾਏ, ਵਾਹ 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 ਵਾਹ,
ਅੱਜ ਕੱਲ ਅਜਿਹਾ ਵਾਪਰ।
ਜੀਂਦੇ ਰਹੋ, ਕੀ ਬਾਤ।
ਤੇ ਸਾਡੇ ਹਾਕਮ, ਸਾਡੇ ਹਾਕਮਾਂ ਦੇ ਨਾਲ ਬੋਲੀਆਂ ਕਿ ਬੰਦੇ ਖਾਣੀਆਂ ਪੰਜਾਬ ਦੀਆਂ ਸੜਕਾਂ,
ਬੰਦੇ ਖਾਣੀਆਂ।
ਬੰਦੇ ਖਾਣੀਆਂ ਪੰਜਾਬ ਦੀਆਂ ਸੜਕਾਂ ਤੇ ਹਾਕਮਾਂ ਜਹਾਜ਼ ਲੈ ਲਿਆ, ਹਾਕਮਾਂ ਜਹਾਜ਼ ਲੈ ਲਿਆ। ਹੁਣ ਉਹ ਸਾਈਕਲ ਵੰਡਣ ਵਾਸਤੇ ਵੀ ਸਾਡੇ ਕੋਲ ਜਹਾਜ਼ਾਂ ਤੇ ਆਉਂਦੇ ਨੇ। ਉਹਨਾਂ ਦੇ ਨਾਲ ਸਾਡੀ ਇੱਕ ਬੋਲੀ ਹੈ ਕਿ ਚਿੱਟਾ ਚੁੱਪਚਾਪ ਚੱਲੂਗਾ ਪੰਜਾਬ 'ਚ, ਚਿੱਟਾ ਚੁੱਪਚਾਪ ਚੱਲੂਗਾ ਪੰਜਾਬ 'ਚ ਤੇ ਮੈਗੀ ਦੀ ਮਜਾਲ ਭਲਾ ਕੀ, ਮੈਗੀ ਦੀ ਮਜਾਲ ਭਲਾ।
ਵਾਹ ਵਾਹ ਵਾਹ, ਮੈਗੀ ਦੀ ਮਜਾਲ ਬਣਾ।
ਅਸੀਂ ਬੂਥੀਆਂ ਚੌਂਕਾਂ ਵਿੱਚ ਲਾਈਆਂ, ਅਸੀਂ ਬੂਥੀਆਂ ਚੌਂਕਾਂ ਵਿੱਚ ਲਾਈਆਂ ਤੇ ਲੋਕਾਂ ਨੂੰ ਵਧਾਈਆਂ ਦੇਣ ਲਈ, ਲੋਕਾਂ ਨੂੰ ਵਧਾਈਆਂ।
ਵਾਹ ਵਾਹ,
ਮਾਂ ਦਿਲ 'ਚ ਵਰਾਗ ਲੈ ਗਈ ਚੰਦਰੀ, ਧਿਆਨ ਦਿਓ, ਮਾਂ ਦਿਲ 'ਚ ਵਰਾਗ ਲੈ ਗਈ ਚੰਦਰੀ, ਮੁੰਡਾ ਨਾ ਬਣਿਆ ਮੁੱਖ ਮੰਤਰੀ, ਮੁੰਡਾ ਨਾ ਬਣਿਆ ਮੁੱਖ ਮੰਤਰੀ।
ਬਾਗੀ ਹੋ ਜੀ ਨਾ ਵੇ ਜਥੇਦਾਰਾ ਪੰਥ ਤੋਂ, ਬਾਗੀ ਹੋ ਜੀ ਨਾ ਵੇ ਜਥੇਦਾਰਾ ਪੰਥ ਤੋਂ, ਤੇ ਪਿਓ ਪੁੱਤ ਰੋਲ ਦੇਣਗੇ, ਪਿਓ ਪੁੱਤ ਰੋਲ ਦੇਣਗੇ।
ਉਹ ਪੁੱਤ ਰੋਲ ਦੇਣ।
ਤੇ ਸਾਡੇ ਬਾਬੇ, ਕਿਰਪਾ ਕਰਕੇ ਧਿਆਨ ਦਿਓ, ਸਾਡੇ ਬਾਬੇ, ਇੱਕ ਬਾਬੇ ਮੇਰੇ ਨੂੰ ਕਹਿੰਦੇ ਨੇ ਕਿ ਉਨੱਤੀ ਜਨਵਰੀ ਨੂੰ ਚਾਰ ਸਾਲ ਹੋ ਜਾਣੇ ਨੇ। ਉਹ ਕਹਿੰਦੇ ਨੇ ਬਾਬਾ ਸਮਾਧੀ 'ਚ ਹੈ। ਡਾਕਟਰਾਂ ਨੇ ਉਸ ਨੂੰ ਕਲੀਨਿਕਲ ਡੈਥ ਯਾਨੀ ਕਿ ਰਸਾਇਣਿਕ ਤੌਰ ਤੇ ਮਰਿਆ ਹੋਇਆ ਐਲਾਨਿਆ।
ਡਿਕਲੇਅਰ ਕਰ।
ਚਲੋ ਇਹਨਾਂ ਹਾਰਨ ਨੂੰ ਨਹੀਂ, ਕਿਰਪਾ ਕਰਕੇ ਧਿਆਨ ਦਿਓ। ਇੱਕ ਬਾਬੇ ਮਰੇ ਨੂੰ ਉਨੱਤੀ ਜਨਵਰੀ ਨੂੰ ਚਾਰ ਸਾਲ ਹੋ ਜਾਣੇ ਨੇ, ਕਹਿੰਦੇ ਨੇ ਕਿ ਬਾਬਾ ਸਮਾਧੀ 'ਚ ਹੈ। ਬਾਬੇ ਦਾ ਮਾਸ ਝੜਨਾ ਸ਼ੁਰੂ ਹੋ ਗਿਆ। ਡਾਕਟਰਾਂ ਨੇ ਉਸ ਨੂੰ ਕਲੀਨਿਕਲ ਡੈਥ ਯਾਨੀ ਕਿ ਰਸਾਇਣਿਕ ਤੌਰ ਤੇ ਮਰਿਆ ਹੋਇਆ ਐਲਾਨਿਆ। ਸਾਡੀਆਂ ਸਰਕਾਰਾਂ ਨੇ ਉਸ ਨੂੰ ਜ਼ੈਡ ਸਿਕਿਉਰਿਟੀ ਦਿੱਤੀ ਹੋਈ ਹੈ ਜੋ ਸੁਖਬੀਰ ਬਾਦਲ ਕੋਲੇ। ਅਸਲ ਦੇ ਵਿੱਚ ਕੀ ਹੈ ਕਿ ਬਾਬਾ ਮਰ ਚੁੱਕਿਆ ਹੈ ਤੇ ਸਾਡੀਆਂ ਸਰਕਾਰਾਂ ਸਮਾਧੀ 'ਚ ਨਹੀਂ। ਗੌਰਮੈਂਟ ਦੀ ਸਮਾਧੀ ਨਹੀਂ ਖੁੱਲੀ, ਗੌਰਮੈਂਟ ਦੀ ਸਮਾਧੀ ਨਹੀਂ ਖੁੱਲੀ ਤੇ ਬਰਫ਼ 'ਚ ਬਾਬਾ ਲੱਗਿਆ, ਬਰਫ਼ 'ਚ ਬਾਬਾ ਲੱਗਿਆ। ਆਓ ਰੱਬ ਦੇ ਘਰਾਂ ਦੀ ਰਾਖੀ ਕਰੀਏ। ਕਿਰਪਾ ਕਰਕੇ ਧਿਆਨ ਦਿਓ, ਸੋਚਿਓ।
ਆਓ ਰੱਬ ਦੇ ਘਰਾਂ ਦੀ ਰਾਖੀ ਕਰੀਏ।
ਆਓ ਰੱਬ ਦੇ ਘਰਾਂ ਦੀ ਰਾਖੀ ਕਰੀਏ ਤੇ ਰੱਬ ਰਾਖਾ ਦੁਨੀਆ ਦਾ, ਰੱਬ ਰਾਖਾ ਦੁਨੀਆ।
ਆਓ ਰੱਬ ਦੇ ਘਰਾਂ ਦੀ ਰਾਖੀ ਕਰੀਏ
ਆਓ ਰੱਬ ਦੇ ਘਰਾਂ ਦੀ ਰਾਖੀ ਕਰੀਏ ਤੇ ਰੱਬ ਰਾਖਾ ਦੁਨੀਆ ਦਾ, ਰੱਬ ਰਾਖਾ ਦੁਨੀਆ।
ਤੇ ਰੱਬ ਰਾਖਾ ਦੁਨੀਆ ਦਾ। ਕੀ ਬਾਤ ਹੈ।
ਸਾਨੂੰ ਆਖਦੇ ਨੇ ਰਾਮ ਨਾਮ ਲੁੱਟ ਲੋ, ਸਾਨੂੰ ਆਖਦੇ ਨੇ ਰਾਮ ਨਾਮ ਲੁੱਟ ਲੋ, ਤੇ ਆ ਬਾਬੇ ਮੌਜਾਂ ਲੁੱਟਦੇ। ਵਾਹ। ਟੱਲ ਹੋ ਗਿਆ ਮੰਦਰ ਚੋਂ ਚੋਰੀ, ਧਿਆਨ ਦਿਓ, ਟੱਲ ਹੋ ਗਿਆ ਮੰਦਰ ਚੋਂ ਚੋਰੀ ਤੇ ਸੰਕਟ ਮੋਚਨ ਦਾ, ਸੰਕਟ ਮੋਚਨ ਵੱਡਾ ਸਾਰਾ ਟੱਲ ਹੁੰਦਾ
ਕੱਲ ਹੋ ਗਿਆ ਸੰਕਟ ਮੋਚਨ ਦਾ।
ਸੰਕਟ ਮੋਚਨ ਦਾ। ਰੋਡਵੇਜ ਦੀ ਲਾਰੀ ਨੂੰ ਖੂੰਜੇ ਲਾ ਕੇ, ਰੋਡਵੇਜ ਦੀ ਲਾਰੀ ਨੂੰ ਖੂੰਜੇ ਲਾ ਕੇ ਤੇ ਪਾਣੀ ਵਾਲੀ ਬੱਸ ਆ ਗਈ, ਪਾਣੀ ਵਾਲੀ ਬੱਸ।
ਰੋਡਵੇਜ ਦੀ ਲਾਰੀ।
ਕੱਚੇ ਘੜੇ ਦਾ ਖਿਆਲ ਸੋਹਣੀ ਭੁੱਲ ਗਈ, ਧਿਆਨ ਦਿਓ, ਕੱਚੇ ਘੜੇ ਦਾ ਖਿਆਲ ਸੋਹਣੀ ਭੁੱਲ ਗਈ ਤੇ ਪਾਣੀ ਵਾਲੀ ਬੱਸ ਉਡੀਕਦੀ, ਪਾਣੀ ਵਾਲੀ ਬੱਸ ਉਡੀਕਦੀ।
ਵਾਹ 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 ਵਾਹ, ਬਹੁਤ ਖੂਬ, ਬਹੁਤ ਖੂਬ।
ਸਾਡੇ ਨਰਮੇ ਨੂੰ ਟਿੰਡਾ ਭਾਵੇਂ ਲੱਗੇ ਨਾ, ਸਾਡੇ ਨਰਮੇ ਨੂੰ ਟਿੰਡਾ ਭਾਵੇਂ ਲੱਗੇ ਨਾ, ਸਾਡੇ ਨਰਮੇ ਨੂੰ ਟਿੰਡਾ ਭਾਵੇਂ ਲੱਗੇ ਨਾ, ਤੇ ਬਾਬੇ ਦੀ ਫਿਲਮ ਲੱਗ ਜੇ, ਬਾਬੇ ਦੀ ਫਿਲਮ ਲੱਗ ਜੇ। ਬਹੁਤ ਸਾਰੇ ਲੋਕ ਬਹੁਤ ਸਾਰੇ ਲੋਕ ਹੁਣ ਅਜਿਹਾ ਸੋਚਣ ਲਾ ਦਿੱਤੇ ਨੇ। ਦਿਲ ਜਿੱਤਣਾ ਭਾਵੇਂ ਨਹੀਂ ਸਾਨੂੰ ਆਉਂਦਾ, ਦਿਲ ਜਿੱਤਣਾ ਭਾਵੇਂ ਨਹੀਂ ਸਾਨੂੰ ਆਉਂਦਾ, ਤੇ ਵੋਟਾਂ ਵੇਲੇ ਜਿੱਤ ਜਾਈਦਾ, ਵੋਟਾਂ ਵੇਲੇ ਜਿੱਤ ਜਾਈਦਾ।